ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat Tv YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਬਾਈ ਜਗਜੀਤ ਘੋਲੀਏ ਦੀਆਂ ਦੋ ਵਹਿੜਾਂ ਸੇਲ ਹੈ। ਇੱਕ ਬਹੁਤ ਸੋਹਣੀ ਬਦਾਮੀ ਰੰਗ ਦੀ ਜਰਸੀ, ਥਣ ਭਾਂਡੇ ਦੀ ਸਾਫ ਸੁਥਰੀ, ਸੋਹਣਾ ਵੱਡਾ ਹਵਾਨਾ। ਇੱਕ ਡੱਬੀ ਵਹਿੜ ਪ੍ਰਿੰਟ ਵਾਲੀ ਐਚ ਐਫ ਨਸਲ ਦੀ। ਮੁੱਲ ਜਗਜੀਤ ਘੋਲੀਏ ਦੇ ਬਾਈ ਦੇ ਜਾਇਜ਼ ਹੀ ਹੁੰਦੇ ਆ, ਤੁਸੀਂ ਸਾਰੇ ਜਾਣਦੇ ਹੀ ਆ। ਬਾਘਾ ਪੁਰਾਣਾ, ਨਿਹਾਲ ਸਿੰਘ ਵਾਲਾ, ਇਸ ਏਰੀਏ ਚੋਂ ਸਾਰਿਆਂ ਨਾਲੋਂ ਮੁੱਲ ਜਾਇਜ਼ ਹੁੰਦੇ ਆ। ਡੇਲੀ ਵਾਂਗੂ ਇਸ ਘਰੋਂ ਆਪਣੇ ਚੈਨਲ ਤੇ ਵੀਡੀਓ ਅਪਲੋਡ ਹੁੰਦੀਆਂ ਤੇ ਡੇਲੀ ਨਵੇਂ ਪਸ਼ੂ ਹੁੰਦੇ ਆ। ਆਏ ਨਹੀਂਗਾ ਕਿ ਅੱਜ ਵੀਡੀਓ ਬਣਾਈ ਆ, ਕੱਲ ਨੂੰ ਫੇਰ ਬਣਾਉਣੀ ਆ, ਉਹੀ ਪਸ਼ੂ ਕੱਲ ਵਾਲੀ ਫੇਰ ਹੋਣਗੇ। ਡੇਲੀ ਵੀਡੀਓ ਬਣਦੀ ਆ ਤੇ ਡੇਲੀ ਨਵੇਂ ਪਸ਼ੂ ਹੁੰਦੇ ਆ। ਡੇਲੀ ਪਸ਼ੂ ਤਾਂ ਹੀ ਵਿਕਦੇ ਆ ਕਿਉਂਕਿ ਮੁੱਲ ਬਾਈ ਦਾ ਸਾਰਿਆਂ ਨਾਲੋਂ ਜਾਇਜ਼ ਹੁੰਦਾ, ਜਾਇਜ਼ ਹੁੰਦਾ ਮੁੱਲ ਤੇ ਨਾਲ ਦੀ ਨਾਲ ਪਸ਼ੂ ਵਿਕ ਜਾਂਦੇ ਆ। ਇਨਫੋਰਮੇਸ਼ਨ ਲੈ ਦਿੰਦਾ, ਜੋੜਾ ਵਹਿੜਾਂ ਦਾ ਸੇਲ ਹੈ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ,
ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ
ਨੱਬੇ ਪੰਜ ਛਿਆਹਠ ਤਰਵੰਜਾ ਨੌ ਅਠਾਰਾਂ, ਨੱਬੇ ਪੰਜ ਛਿਆਹਠ ਤਰਵੰਜਾ ਨੌ ਅਠਾਰਾਂ।
ਇੱਕ ਵਾਰੀ। ਜਗਜੀਤ, ਧੁੱਪ ਬੜੀ ਨਿਕਲੀ ਆ, ਟੋਪੀ ਹਜੇ ਵੀ ਨਹੀਂ ਲਾਈ,
ਹਾਂਜੀ ਹਾਂਜੀ। ਨਹੀਂ ਹੈਗੀ ਆ ਠੰਡ ਹੈ ਨਾ।
ਠੰਡ ਹੈ?
ਹਾਂ, ਕਿਉਂਕਿ ਜਿਹੜੀ ਜਾਂਦੀ ਠੰਡ ਹੈ ਨਾ ਅਤੇ ਆਉਂਦੀ ਠੰਡ ਇਹੀ ਮਾਰਦੀ ਬੰਦੇ ਨੂੰ।
ਹਾਂ, ਜਾਂਦੀ ਠੰਡ ਮਾਰਦੀ ਆ, ਤਾਂ ਹੀ ਤਾਂ ਮੈਂ ਤੈਨੂੰ ਪੁੱਛਿਆ ਪਹਿਲਾਂ।
ਹਾਂ, ਜਾਂ ਨਹੀਂ ਹੈ ਤਾਂ ਆਈ ਆ। ਹਾਂ, ਬਾਕੀ ਅੱਜ ਪੋਹ ਚੜ੍ਹ ਗਿਆ, ਹੁਣ ਤਾਂ ਠੰਡ ਹੋਣੀ ਆ, ਹੈ ਨਾ।
ਹਾਂ ਹਾਂ, ਮੈਂ ਤਾਂ ਕਿਹਾ ਕਿਤੇ ਕਹਿੰਦੇ ਹਜੇ ਜਾਂਦੀ ਆ।
ਨਹੀਂ ਨਹੀਂ, ਹਜੇ ਤਾਂ ਅੱਜ ਪੋਹ ਆ, ਸੰਗਰਾਂਦ ਆ, ਦਿਨ ਪਹਿਲਾ।
ਹਾਂ ਹਾਂ, ਹਜੇ ਤਾਂ ਕੜਾਕੇ ਵਾਲੀ ਪੈਣੀ ਆ।
ਹਾਂ, ਪਹਿਲ ਪੈਣੀ ਆ ਇਹ ਤਾਂ ਬਈ, ਪੈਣੀ ਆ।
ਉਹ ਲੀੜੇ ਲਾਈ ਫਿਰਦਾ ਤੇ ਟੋਪੀ ਲਈ ਫਿਰਦਾ।
ਗਰਮੈਸ਼ ਤਾਂ ਬਈ ਸਿਰ ਨੂੰ ਹੋਣੀ ਚਾਹੀਦੀ ਹੈ ਨਾ।
ਅੱਛਾ, ਬਾਹਾਂ ਬੂਹਾਂ ਦਾ ਚੱਲ ਜਾਂਦਾ।
ਹਾਂ, ਉਹ ਚੱਲ ਜਾਂਦਾ ਕੰਮ ਧੰਦਾ ਫਿਰ ਚੱਕ ਕਰਨਾ ਪੈਂਦਾ ਨਾ।
ਹੂੰ ਦੋਸਤੋ, ਨਰਮ ਬੰਦਾ, ਸਿੱਧਾ ਜਿਹਾ ਬੰਦਾ, ਤਾਂ ਹਾਸੇ ਖੇਡੇ ਵਾਲੀਆਂ ਗੱਲਾਂ ਕਰ ਲਈਦੀਆਂ। ਜੱਗੇ, ਕਿੰਨਵਾਂ ਸੂਆ ਬਾਈ?
ਬਾਈ ਇਹ ਦੂਜੇ ਸੂਏ ਸੂਣਾ, ਕੱਲ੍ਹ ਆਪਾਂ ਲਈ ਆ ਵੈੜ ਇਹ, ਜਿਹਤੋਂ ਲਈਏ ਤੋਂ ਤੋਂ ਕਹਿੰਦੇ ਅਸੀਂ ਪਹਿਲੇ ਸੂਏ ਚੌਦਾਂ ਕਿਲੋ ਚੋਇਆ, ਆਪਾਂ ਚੋਇਆ ਨੀਗਾ, ਅਗਲੇ ਨੇ ਕਹਿੰਦਾ ਚੋਇਆ।
ਹੂੰ ਹੂੰ ਠੀਕ ਹੈ।
ਆਪਣਾ ਮਾਲ ਸਾਰਾ ਬਈ ਲਿਆਂਦਾ ਹੁੰਦਾ ਗਾ, ਠੀਕ ਆ।
ਹੂੰ ਹੂੰ
ਜਿਹਨੇ ਲੈਣੀ ਆ, ਜਿੰਨੀ ਕੁ ਸੇਵਾ ਕਰ ਲੂਗਾ ਵੀ ਦਾਣਾ ਦੱਪਾ ਪਾ ਲੂਗਾ ਹੈ ਨਾ, ਉਸ ਹਿਸਾਬ ਨਾਲ ਲੈ ਲਵੇ। ਦੁੱਧ ਜਿਵੇਂ ਕੱਦ ਕਾਠ ਆ, ਵਜਨ ਆ ਨਾ, ਚੌਦਾਂ ਪੰਦਰਾਂ ਕਿਲੋ, ਕੋਈ ਬਾਹਲਾ ਹੈ ਨਹੀਂ ਗਾ ਇਹਨੂੰ।
ਹੂੰ
ਅਤੇ ਦੇ ਦਾਂਗੇ ਆਪਾਂ ਜਮਾਂ ਜਾਇਜ਼ ਛਿਆਲੀ ਹਜ਼ਾਰ ਦੀ ਬਈ, ਦੇਣੇ ਦੇ ਬਈ ਤਿੰਨ ਚਾਰ ਰਹਿੰਦੇ ਆ।
ਦਿਨ ਕਿੰਨੇ ਲੈ ਜਾਊ? ਛਿਆਲੀ ਦੀ?
ਹਾਂ, ਛਿਆਲੀ ਹਜ਼ਾਰ ਦੀ ਬਈ।
ਵਾਹ ਤੇਰੇ ਜੱਗਿਆ, ਤਿੰਨ ਚਾਰ ਦਿਨ ਬਾਈ ਦੱਸਦਾ ਮਸਾਂ ਹੀ ਲਊਗੀ। ਚੌਦਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ। ਦੂਜੇ ਸੂਏ ਜਰਸੀ ਸੂੰਦੀ ਆ, ਬਦਾਮੀ ਰੰਗ ਦੀ ਜਰਸੀ ਆ, ਹਵਾਨਾ ਸੋਹਣਾ, ਠੋਸ ਨਿੱਗਰ ਆ, ਥਣ ਆਦੀ ਚੁਆਈ ਵਾਲੇ ਗੁਲਾਬੀ ਆ। ਦੋਸਤੋ, ਬੈਕ ਨੂੰ ਪੱਟਾਂ ਤੋਂ ਪਿੱਛੇ ਹਟਵਾਂ ਹਵਾਨਾ, ਬਾਕੀ ਹਜੇ ਸਾਈਡਾਂ 'ਚ ਵਲ ਢਿੱਲ ਬਾਕੀ ਆ। ਦਿਨ ਕਰਮ ਵਾਲੀ ਨੇ ਦੋ ਤਿੰਨ ਲੈ ਜਾਣੇ ਆ, ਦੋਵਾਂ ਤਿੰਨਾਂ ਦਿਨਾਂ ਤਾਈਂ ਸਾਰੀ ਵਲ ਢਿੱਲ ਕੱਢ ਕੇ ਸੂ।
ਜਰਸੀ ਨਸਲ ਦੀ ਸੋਹਣੀ ਦੂਜਾ ਸੂਆ ਵੱਛੀ, ਚੌਦਾਂ ਪੰਦਰਾਂ ਕਿਲੋ ਦੁੱਧ ਬਾਈ ਕਹਿੰਦਾ ਬਾਹਲਾ ਨਹੀਂ, ਖੁੱਲਾ ਪਿਆ ਦੇਣਾ। ਬਾਕੀ ਦੁੱਧ ਬਾਈ ਕਹਿੰਦਾ ਅੱਗੇ ਤੁਹਾਡੀ ਸੇਵਾ ਦਾ, ਜਿੰਨਾ ਦਾਣਾ ਪਾਲੋਗੇ ਸੇਵਾ ਕਰ ਲੋਗੇ ਓਨਾ ਕਰਮ ਵਾਲੀ ਦੁੱਧ ਪਿਆ ਜੂ। ਗੁਲਾਬੀ ਥਾਣ ਆ, ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਮੁੱਲ ਵੀ ਜਮਾਂ ਜਾਇਜ਼ ਆ, ਛਿਆਲੀ ਹਜ਼ਾਰ। ਮੈਂ ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਹੀ ਦੱਸਿਆ ਸੀ ਕਿ ਜਗਜੀਤ ਘੋਲੀਏ ਦੇ ਮੁੱਲ ਵੀਰ ਦੇ ਜਾਇਜ਼ ਹੀ ਹੁੰਦੇ ਆ, ਕੋਈ ਬਾਹਲਾ ਵੱਡਾ ਵਪਾਰ ਦਾ ਕੰਮ ਨਹੀਂ ਬਾਈ ਦਾ। ਦੋ ਪਸ਼ੂ ਲਿਆਉਣੇ ਹੁੰਦੇ ਆ, ਮੁੱਲ ਜਾਇਜ਼ ਹੁੰਦੇ ਆ, ਲਿਆ ਕੇ ਬਾਈ ਵੀਡੀਓ ਪਾ ਦਿੰਦਾ ਤੇ ਪਸ਼ੂ ਵਿਕ ਜਾਂਦੇ ਆ। ਅਗਲੇ ਦਿਨ ਦੋ ਹੋਰ ਲਿਆਉਂਦਾ, ਸਾਫ ਸੁਥਰਾ ਪਸ਼ੂ ਲਿਆਉਂਦਾ ਤੇ ਨਫਾ ਜਾਇਜ਼ ਲੈਂਦਾ। ਤਾਂ ਕਰਕੇ ਪਸ਼ੂ ਡੇਲੀ ਆਉਂਦੇ ਆ ਤੇ ਸੇਲ ਹੋ ਕੇ ਇਸ ਘਰੋਂ ਚਲੇ ਜਾਂਦੇ ਆ। ਡੇਲੀ ਆਪਣੇ ਚੈਨਲ ਤੇ ਵੀਡੀਓ ਅਪਲੋਡ ਹੁੰਦੀ ਆ। ਗੁਲਾਬੀ ਥਣ ਹੱਥੀਂ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ, ਚੌਦਾਂ ਪੰਦਰਾਂ ਕਿਲੋ ਦੁੱਧ ਪਿਆ ਜੂ। ਮੁੱਲ ਨਿੱਕਾ ਜਿਹਾ ਛਿਆਲੀ ਹਜ਼ਾਰ, ਵਿੱਚੋਂ ਛੋੜ ਛੱਪਾ ਮਾਨ ਤਾਨ ਹੋ ਜੂ, ਕੋਈ ਚੱਕਰ ਨਹੀਂ, ਬੇਫਿਕਰ ਹੋ ਕੇ ਆ ਜਿਓ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਸੋਹਣੀ ਦੂਜਾ ਸੂਆ ਜਰਸੀ, ਚੌਦਾਂ ਪੰਦਰਾਂ ਕਿਲੋ ਦੁੱਧ ਖੁੱਲਾ ਪਿਆ ਜੂ। ਚੌਦਾਂ ਪੰਦਰਾਂ ਕਿਲੋ ਦੁੱਧ ਵਾਲੀ ਮੱਝ ਲੈਨੇ ਆ, ਲੱਖ ਰੁਪਈਏ ਦੀ ਆਉਂਦੀ ਆ, ਜਾਇਜ਼ ਮੁੱਲ ਆ ਜਮਾ।
ਬਾਕੀ ਥਣਾਂ ਦੀ, ਭਾਰ ਦੀ, ਖਾਣ ਪੀਣ ਦੀ ਆਪਣੀ ਬਈ ਫੁੱਲ ਗਾਰੰਟੀ ਹੋਊਗੀ।
ਠੀਕ ਆ, ਖਾਣ ਪੀਣ ਦੀ ਵੀ।
ਦੁੱਧ ਖਾਣ ਪੀਣ ਦੀ ਜੇ ਬਈ ਜੇ ਪਸ਼ੂ ਖਾਊਗਾ ਫਿਰ ਦੁੱਧ ਦੇਊਗਾ ਹਨਾ।
ਹਾਂ, ਇਹ ਵੀ ਗੱਲ ਤੇਰੀ ਆ।
ਹਾਂ, ਆਪਾਂ ਕੋਈ ਲੁੱਟਾਂ ਖੋਹਾਂ ਤਾਂ ਕਰਨਾ ਨਹੀਂ ਇੰਨੇ ਕੁ ਮੁੱਲ ਚ ਮੰਨ ਲਾ ਹਨਾ।
ਹੂੰ ਹੂੰ
ਤੇ ਖਾਣ ਦੀ, ਥਣਾਂ ਦੀ ਤੇ ਭਾਰ ਪਿੱਠ ਦੀ ਗਾਰੰਟੀ ਫੁੱਲ ਹੋਊਗੀ, ਦੁੱਧ ਅਗਲੀ ਦੀ ਸੇਵਾ ਦਾ।
ਸਹੀ ਆ, ਠੀਕ ਹੈ।
ਠੀਕ ਹੈ ਜੀ।
ਦੋਸਤੋ ਨਰਮ ਜਿਹਾ ਬੰਦਾ, ਨਰਮ ਜਿਹੀਆਂ ਹੀ ਗੱਲਾਂ ਕਰਦਾ ਹੌਲੀ ਹੌਲੀ। ਬਾਈ ਕਹਿੰਦਾ ਖਾਣ ਪੀਣ ਦੀ ਵੀ ਆਪਣੀ ਗਾਰੰਟੀ ਹੋਊ, ਆਈ ਨੀ ਗਾ ਕਿ ਵੈੜ ਪੱਠਾ ਡੱਠਾ ਖਾਂਦੀ ਨਾ ਹੋਵੇ, ਰੱਜ ਕੇ ਪੱਠੇ ਡੱਠੇ ਖਾਂਦੀ ਐ। ਥਣਾਂ ਦੀ ਗਾਰੰਟੀ ਐ, ਭਾਰ ਦੀ ਗਾਰੰਟੀ ਐ। ਦੁੱਧ ਬਾਈ ਕਹਿੰਦਾ ਅੱਗੇ ਤੁਹਾਡੀ ਸੇਵਾ ਦਾ, ਜੇ ਪਾਉਂਗੇ ਤਾਂ ਆਪੇ ਦੇ ਦੇਣਾ ਇਹਨੇ ਦੁੱਧ। ਦੋ ਨੰਬਰ ਤੇ ਆ ਘੋਲੀਆ।
ਦੋ ਨੰਬਰ ਬਈ ਪਹਿਲੇ ਸੂਏ ਪਲੂਣ ਵੱਛੀ ਸੂਈ ਵੀ ਆ, ਆਪਾਂ ਦੁੱਧ ਅੱਠ ਕਿਲੋ ਚੋ ਕੇ ਲੈ ਕੇ ਆਂਦਾ।
ਠੀਕ ਹੈ। ਹੂੰ ਹੂੰ ਹੂੰ
ਅੱਜ ਇਹ ਹੀਟ ਚ ਹੈਗਾ, ਮੰਨ ਲਓ ਤਾਰਾਂ ਕਰੀ ਜਾਂਦੀ ਆ। ਜਿਹੜੇ ਵੀਰ ਭਰਾ ਨੇ ਆ ਕੇ ਵੇਖਣੀ ਵੀ ਸੌਦਾ ਕਰ ਲੂਗਾ, ਚੋ ਲੂਗਾ ਹਨਾ, ਇਹ ਤਾਰਾਂ ਕਰਦੀ ਵਿਖਾ ਵੀ ਦੇਵਾਂਗੇ, ਆਪਾਂ ਕਿਹੜਾ ਵੀ ਆਪਦੇ ਕੋਲੋਂ ਕਹਿਣਾ ਹਨਾ।
ਹੂੰ ਹੂੰ
ਦੁੱਧ ਮੈਂ ਅੱਠ ਕਿਲੋ ਚੋ ਕੇ ਲੈ ਕੇ ਆਇਆ ਸੀਗਾ, ਅੱਠ ਕਿਲੋ ਦੇ ਹਿਸਾਬ ਨਾਲ ਆਪਾਂ ਦੇਵਾਂਗੇ ਪੱਚੀ ਹਜ਼ਾਰ ਦੀ, ਤੇ ਸੱਤ ਕਿਲੋ ਹਿਸਾਬ ਨਾਲ ਦੇ ਦਾਂਗੇ ਆਪਾਂ ਇਹ ਅਠਾਰਾਂ ਹਜ਼ਾਰ ਦੀ।
ਅਠਾਰਾਂ ਦੀ।
ਅਠਾਰਾਂ ਹਜ਼ਾਰ।
ਅੱਛਾ, ਤੇਰੇ ਕਹਿਣ ਦਾ ਮਤਲਬ ਹੀਟ ਕਰਕੇ ਕਿਲੋ ਘਟਾ ਗਈ।
ਹਾਂ ਬਈ ਕਿਲੋ ਘਟਾ ਗਈ ਇਹ। ਸੱਤ ਕਿਲੋ ਹਿਸਾਬ ਨਾਲ ਅਠਾਰਾਂ ਹਜ਼ਾਰ ਦੇ ਦਾਂਗੇ, ਤੇ ਜੇ ਅੱਠ ਕਿਲੋ ਚਵਾ ਕੇ ਬੰਦੇ ਨੇ ਦੋ ਦਿਨ ਲੈਣਾ ਫਿਰ ਪੱਚੀ ਹਜ਼ਾਰ ਦੇ ਦਾਂਗੇ।
ਠੀਕ ਹੈ ਦੋਸਤੋ, ਬਾਈ ਕਹਿੰਦਾ ਦੋਵਾਂ ਦਿਨਾਂ ਨੂੰ ਅੱਠ ਕਿਲੋ ਵੀ ਚਵਾ ਦਿਆਂਗੇ, ਕਿਉਂਕਿ ਹੀਟ ਚੋਂ ਇਹਨੇ ਜਦੋਂ ਉੱਠ ਗਈ, ਅੱਜ ਹੀਟ ਚ ਆਈ ਵੀ ਆ, ਹੋਰ ਕੱਲ੍ਹ ਤੱਕਰ ਹੀਟ ਇਹਨੇ ਛੱਡ ਜਾਣਾ, ਤੇ ਦੋਵਾਂ ਦਿਨਾਂ ਨੂੰ ਬਾਈ ਕਹਿੰਦਾ ਅੱਠ ਕਿਲੋ ਵੀ ਚਵਾ ਦਿਆਂਗੇ।
ਹਾਂਜੀ ਹਾਂ
ਜੇ ਕਿਸੇ ਨੇ ਅੱਜ ਹੀ ਹੀਟ 'ਚ ਹੀ ਲਿਜਾਣੀ ਆ, ਅੱਜ ਸੱਤ ਕਿਲੋ ਦੁੱਧ ਹੈ, ਅਠਾਰਾਂ ਹਜ਼ਾਰ ਦੀ ਦੇ ਦੇਣੀ ਆ। ਸੱਤ ਕਿਲੋ ਦੁੱਧ ਕੰਡੇ ਵਾਲਾ। ਬਾਈ ਕਹਿੰਦਾ ਮੈਂ ਅਗਲੇ ਦੇ ਘਰੇ ਕੱਲ੍ਹ ਅੱਠ ਕਿਲੋ ਚੋ ਕੇ ਲਿਆਇਆ ਤੇ ਹੀਟ 'ਚ ਆਈ ਵੀ ਆ। ਬਾਕੀ ਨਵਾਂ ਹਾਣ ਆ, ਪਹਿਲਣ ਵੱਛੀ ਆ, ਜਿਹਦੇ ਪਸੰਦ ਆਊ ਹੀਟ 'ਚ ਆਈ ਆ, ਅਗਲਾ ਜਾਂਦਾ ਹੀ ਡਾਕਟਰ ਸੱਦ ਕੇ ਆਪਦੀ ਏ ਆਈ ਕਰਾ ਲੇ, ਕਿਉਂਕਿ ਇਹ ਕਿਹੜਾ ਕੋਈ ਫਰਾਕ ਵਾਲਾ ਕੋਈ ਵੱਡੇ ਸੂਇਆਂ 'ਚ ਗਾਂ, ਨਵਾਂ ਹਾਣ, ਪਹਿਲਣ ਵੱਛੀ ਆ। ਅਗਲਾ ਏ ਆਈ ਕਰਾ ਲੇ, ਜੇ ਗੱਭਣ ਰਹਿ ਗਈ ਫੁੱਲ ਪੈਸਿਆਂ ਦੀ ਵੱਛੀ ਆ। ਨਵਾਂ ਹਾਣ, ਵੱਡੀ ਵੈੜ, ਗੁਲਾਬੀ ਥਾਣਾ, ਚਾਰਾ ਥਾਣਾ ਦਾ ਸੇਮ ਹੀ ਸਾਈਜ਼ ਆ। ਵੀਡੀਓ ਬਣਾਉਣ ਦਾ ਸਮਾਂ ਸਾਢੇ ਗਿਆਰਾਂ ਵਜੇ ਦਾ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। ਸ਼ਾਮ ਦੀ ਚਵਾਈ ਸਾਰਾ ਦਿਨ ਪਿਆ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। ਸੱਤ ਕਿਲੋ ਕੰਡੇ ਵਾਲਾ ਦੁੱਧ ਅਠਾਰਾਂ ਹਜ਼ਾਰ ਦੀ ਦੇ ਦੇਣੀ ਆ। ਐਚ ਐਫ ਨਸਲ ਦੀ ਡੱਬੀ ਵੱਛੀ, ਸੋਹਣੀ ਵਜਨ ਵਾਲੀ। ਦੋਸਤੋ, ਇੱਕ ਛੋਟੀ ਜਿਹੀ ਸਲਾਹ ਦਿੰਦਾ, ਬਾਕੀ ਮਰਜ਼ੀ ਤੁਸੀਂ ਆਪਦੀ ਕਰਨੀ ਕਿਉਂਕਿ ਤੁਸੀਂ ਪੈਸੇ ਲਾਉਣੇ ਆ। ਬਾਕੀ ਜੇ ਆਪਾਂ ਐਡੀ ਅਫਸਰ ਵੱਛੀ ਵੀ ਲੈਂਦੇ ਆ ਨਾ, ਘੱਟੋ ਘੱਟ ਵੀਹ ਪੱਚੀ ਹਜ਼ਾਰ ਦੀ ਐਡੀ ਅਫਸਰ ਵੱਛੀ ਆਉਂਦੀ ਆ, ਤੇ ਉਹਨੇ ਦੇਣਾ ਤਾਂ ਕੁਛ ਨਹੀਂਗਾ, ਪਰ ਇਹਦੇ ਥੱਲੇ ਸੱਤ ਕਿਲੋ ਦੁੱਧ ਆ। ਹੀਟ ਚ ਆਈ ਆ, ਸੀਵਨ ਇਹਨੇ ਵੀ ਲੈ ਜਾਣਾ। ਜੇ ਗੱਭਣ ਰਹਿ ਗਈ ਫੁੱਲ ਪੈਸਿਆਂ ਦੀ ਵਹਿੜ ਆ, ਤੇ ਹੋ ਸਕਦਾ ਜਿਹੜੀ ਤੁਸੀਂ ਅਫਸਰ ਵੱਛੀ ਲਓਗੇ, ਹੋ ਸਕਦਾ ਜਾਂਦੀ ਸੀਵਨ ਲੈ ਜੇ, ਗੱਭਣ ਹੋ ਜੇ, ਹੋ ਸਕਦਾ ਕੋਈ ਚਾਰ ਮਹੀਨੇ ਪੱਠੇ ਵੀ ਪਾਉਣੇ ਪੈ ਸਕਦੇ ਆ। ਪਰ ਇਹ ਇਹ ਤਾਂ ਉਹਦੇ ਨਾਲੋਂ ਕਈ ਗੁਣੇ ਚੰਗੀ ਆ, ਕਿਉਂਕਿ ਸੱਤ ਕਿਲੋ ਦੁੱਧ ਆ, ਆਪਦਾ ਖਰਚਾ ਇਹਨੇ ਦੁੱਧ ਨਾਲ ਮੋੜੀ ਜਾਣਾ, ਸਿਆਲੋ ਸਿਆਲ ਦੁੱਧ ਪਿਆਈ ਜਾਊਗੀ। ਤੇ ਏ ਆਈ ਕਰਾ ਦਿਓ, ਹੀਟ ਚ ਆਈ ਆ, ਜੇ ਗੱਭਣ ਰਹਿ ਗਈ ਫੁੱਲ ਪੈਸਿਆਂ ਦੀ ਵੱਛੀ ਆ ਆਉਂਦੇ ਸਾਲ ਨੂੰ। ਫੋਨ ਨੰਬਰ ਸਕਰੀਨ ਤੇ ਆ। ਬਿਲਕੁਲ ਛੋਟੇ ਜਿਹੇ ਭਾਅ ਦੀਆਂ ਦੋ ਵਹਿੜਾਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।